ਦੋਸਤੋ ਇਸ ਵਕਤ ਮੈਂ ਤੁਹਾਡੇ ਨਾਲ ਇਸ ਲਈ ਲਾਈਵ ਹੋਇਆ ਹਾਂ ਕਿ ਪਿਛਲੇ ਕਾਫੀ ਅਰਸੇ ਤੋਂ ਭਗਵੰਤ ਮਾਨ ਦੀ ਸਰਕਾਰ ਤੇ ਇਹਨਾਂ ਦੇ ਜਿਹੜੇ ਹੁੰਦੇ ਕੁਝ ਹਿੱਤੇ ਲੋਕ ਜਾਂ ਵਰਕਰ ਹੀ ਹੁੰਦੇ ਉਹ ਅਲੱਗ-ਅਲੱਗ ਵੀਡੀਓਜ਼ ਪਾਰੇ ਪੰਜਾਬ ਦੇ ਵਿੱਚ ਕਿ ਚੋਣੇ ਵਾਸਤੇ ਸਾਡੀ ਸਰਕਾਰ ਨੇ 8 ਘੰਟੇ ਬਿਜਲੀ ਦੇ ਦਿੱਤੀ 9 ਵੀ ਦੇ ਦਿੱਤੀ 10 ਵੀ ਦੇ ਦਿੱਤੀ ਕੋ ਕਮ ਹੀ ਨਹੀਂ ਰਹੇਗੀ ਬਿਜਲੀ ਦੀ ਲੇਕਿਨ ਪਿਛਲੇ 2-3 ਦਿਨ ਤੋਂ ਮੈਨੂੰ ਲਗਾਤਾਰ ਸਾਰੇ ਪੰਜਾਬ ਚ ਫੋਨ ਆ ਰਹੇ ਸੀਗੇ ਖਾਸ ਤੌਰ ਤੇ ਮਾਲਵੇ ਦੀ ਧਰਤੀ ਤੋਂ ਕਿ ਸਾਡੇ ਚੋਨਾ ਜਿਹੜਾ ਵਾ ਲਗਭਗ ਸੁੱਕਣ ਕਿਨਾਰੇ ਆ ਤਰੇੜਾਂ ਪੈ ਗਈਆਂ ਜਿਵੇਂ ਕਿ ਇਸ ਖੇਤ ਵਿੱਚ ਤੁਸੀਂ ਦੇਖ ਸਕਦੇ ਹੋ ਥੱਲੇ ਕਿ ਤਰੇੜਾਂ ਪਈਆਂ ਹੋਈਆਂ ਨੇ ਔਰ ਬਿਜਲੀ 5 5.5 ਘੰਟੇ ਆ ਰਹੀ ਹੈ ਜੈਨੂਲੀ ਲੇਕਿਨ ਉਹ ਵੀ ਟੁੱਟ ਕੇ ਆ ਰਹੀ ਜਾਂ ਇਹ ਹੈ ਅਸਲੀਅਤ ਪੰਜਾਬ ਦੀ ਇੱਕ ਹੁੰਦਾ ਵਾ ਲੋਕ ਦਿਖਾਵਾ ਇੱਕ ਹੈ ਪ੍ਰੋਪਗੈਂਡਾ ਕਿਉਂਕਿ ਮੀਡੀਆ ਵੀ ਸਾਰਾ ਨਾਲ ਆ ਔਰ ਸਾਰੇ ਜਿਹੜਾ ਸਰਕਾਰ ਦਾ ਅਮਲਾ ਨਾਲ ਆ ਤੇ ਵੱਖ-ਵੱਖ ਪੰਜਾਬ ਦੇ ਹਿੱਸਿਆਂ ਚ ਲੋਕਾਂ ਨੂੰ ਕਿਸਾਨਾਂ ਨੂੰ ਖੜੇ ਕਰਕੇ ਉਹਨਾਂ ਨੂੰ ਪ੍ਰੇਰ ਕੇ ਤੇ ਵੀਡੀਓਜ਼ ਪਾ ਲਿਆ ਕਿ ਧੰਨ ਧੰਨ ਹੋ ਗਈ ਆ ਇਹ ਤਾਂ ਸ਼ੁਕਰ ਕਰੋ ਕਿ ਪਹਿਲਾਂ ਇੱਕ ਸ਼ੁਰੂਆਤ ਵਿੱਚ ਇੱਕ ਅੱਛੀ ਬਰਸਾਤ ਹੋ ਗਈ ਤੇ ਸਾਡਾ ਝੋਨਾ ਜਿਹੜਾ ਸੀ ਲੱਗ ਗਿਆ ਹੁਣ ਪਿਛਲੇ ਕਾਫੀ ਅਰਸੇ ਤੋਂ ਬਹੁਤ ਬੁਰੀ ਹਾਲਤ ਹੈ ਔਰ ਮੈਨੂੰ ਉਹਨਾਂ ਨੇ ਪ੍ਰੇਰਿਆ ਕਿ ਤੁਸੀਂ ਇੱਕ ਵਾਰ ਸਾਡੀ ਗੱਲ ਜ਼ਰੂਰ ਉਠਾਓ ਕਿਸਾਨਾਂ ਨੇ ਔਰ ਕਿ ਤੁਸੀਂ ਇਹ ਗੱਲ ਉਠਾਓ ਕਿ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀਗਾ 8 ਘੰਟੇ ਬਿਜਲੀ ਦੇਣ ਦਾ ਕਿਰਪਾ ਕਰਕੇ 8 ਘੰਟੇ ਜਿਹੜੀ ਨਿਰਵਿਗਨ ਬਿਜਲੀ ਦਿੱਤੀ ਜਾਵੇ ਜੇ ਤੁਸੀਂ ਘੱਟ ਵੀ ਦੇਣੀ ਆ ਘੰਟਾ 7 ਘੰਟੇ ਵੀ ਦੇਣੀ ਉਹ ਨਿਰਵਿਗਨ ਦਿੱਤੀ ਜਾਵੇ ਕਿਉਂਕਿ ਜਦ ਨੂੰ ਪਾਣੀ ਲੱਗਣ ਕਿਨਾਰੇ ਆਉਂਦਾ ਉਦੋਂ ਨੂੰ ਪਿੱਛੋਂ ਕੱਟ ਲੱਗ ਜਾਂਦਾ ਵਾ ਔਰ ਇਹਹੀ ਹਾਲਤ ਤਕਰੀਬਨ ਪਿੰਡਾਂ ਦੇ ਵਿੱਚ ਘਰੇਲੂ ਬਿਜਲੀ ਦੇ ਵੀ ਨੇ ਬਹੁਤ ਲੰਬੇ ਚੌੜੇ ਕੱਟਸ ਲੱਗ ਰਹੇ ਨੇ ਇੱਕ ਤਾਂ ਮਸਲਾ ਮੈਂ ਇਹ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਹਰ ਗੱਲ ਨੂੰ ਤੁਸੀਂ ਸਿਰਫ ਦਿਖਾਵੇ ਵਿੱਚ ਪੈ ਗਏ ਹੋ ਬੋਰਡ ਲਵਾਉਣ ਵਿੱਚ ਪੈ ਗਏ ਅਖਬਾਰਾਂ 'ਚ ਇਸ਼ਤਿਹਾਰ ਦੇਤੇ ਟੀਵੀਆਂ 'ਚ ਮੈਂ ਕੱਲ ਪਰਸੋ ਇੱਕ ਫਿਲਮ ਦੇਖਣ ਗਿਆ ਸੀ ਆਪਣੇ ਬੱਚਿਆਂ ਦੇ ਨਾਲ ਫਿਲਮ ਦੇ ਅੰਦਰ ਵੀ ਪੰਜਾਬ ਸਰਕਾਰ ਭਗਵੰਤ ਮਾਨ ਦੇ ਜਿਹੜੇ ਇੰਟਰਵਲ ਦੇ ਵਿੱਚ ਸੀਗੇ ਉਹ ਐਡਸ ਚੱਲ ਰਹੀਆਂ ਸੀ ਚਲੋ ਇਹ ਸਰਕਾਰ ਨੂੰ ਬੇਨਤੀ ਆ ਕਿ ਆ ਝੋਨਾ ਸੁੱਕਿਆ ਹੁਣ ਬਿਜਲੀ ਮੌਸਮ ਅੱਛਾ ਹੋਇਆ ਹੋਇਆ ਸਾਡੀ ਪਰਮਾਤਮਾ ਦੇ ਅਰਦਾਸ ਆ ਕਿ ਪਰਬਾਤਮਾ ਵਹਿਗੁਰੂ ਬਾਰਿਸ਼ ਹੀ ਪਾ ਦੇਵੇ ਤਾਂ ਕਿ ਕਿਸਾਨਾਂ ਦਾ ਜਿਹੜਾ ਝੋਨਾ بچੂ ਨੰਬਰ 1 ਨੰਬਰ 2 ਅੱਜ ਤੁਸੀਂ ਸਭ ਨੇ ਪੜ ਲਿਆ ਕਿ ਕਿਸਾ ਪੰਜਾਬ ਭਗਵੰਤਪਾਨ ਸਰਕਾਰ ਨੇ ਇੱਕ ਐਲਾਨ ਕੀਤਾ ਵਾ ਕਿ ਜਿਹੜੇ ਲੋਕੀ ਕਿਸਾਨ ਝੋਨਾ ਨਹੀਂ ਵਿਜਣਗੇ ਉਹਨਾਂ ਨੂੰ 17500 ਰੁਪਏ ਪ੍ਰਤੀ ਹੈਕਟੇਰ ਅਸੀਂ ਇੱਕ ਮੁਆਵਜ਼ਾ ਦੇਾਂਗੇ ਭਾਵੇਂ ਕਿ 7000 ਰੁਪਏ ਕਿੱਲੇ ਦਾ ਔਰ ਇਹ ਕੋਈ ਕੇਂਦਰ ਦੀ ਸਕੀਮ ਆਈ ਸੀ 60 40 ਦੀ 60% ਕੇਂਦਰ ਸਰਕਾਰ ਨੇ ਤੇ 40% ਪੰਜਾਬ ਨੇ ਪਾਉਣਾ ਸੀ ਤਾਂ ਕਿ ਚੋਨੇ ਤੋਂ ਲੋਕਾਂ ਨੂੰ ਹਟਾਇਆ ਜਾ ਸਕੇ ਪਾਣੀ ਪੰਜਾਬ ਦਾ ਧਰਤੀ ਥੱਲੜਾ ਬਚਾਇਆ ਜਾ ਸਕੇ ਲੇਕਿਨ ਕਿਉਂਕਿ ਚੋਣਾ ਜ ਇੰਨੇ ਬਿਜ਼ੀ ਸੀ ਗਿਆ ਆਮ ਆਦਮੀ ਪਾਰਟੀ ਵਾਲੇ ਭਗਵੰਤ ਸਿੰਘ ਮਾਨ ਉਹਨੂੰ ਸ਼ਾਇਦ ਜਲੰਧਰ ਦੀ ਚੋਣ ਵਿੱਚ ਇੰਨਾ ਟਾਈਮ ਉਧਰ ਹੋਇਆ ਲੱਗਿਆ ਕਿ ਉਹ ਭੁੱਲ ਗਏ ਕਿ ਜਿਹੜਾ 299 ਕਰੋੜ ਰੁਪਈਆ ਹੈ ਇਹ ਜਦ ਨੂੰ ਅਸੀਂ ਲੋਕਾਂ ਨੂੰ ਕਹਿਣਾ ਉਹਨੂੰ ਚੋਣਾ ਲੋਕਾਂ ਨੇ ਪੰਜਾਬ ਦੇ ਵਿੱਚ ਲਗਭਗ ਮੇਰੇ ਹਿਸਾਬ ਦੇ ਨਾਲ 95 98% ਲੋਕਾਂ ਨੇ ਚੋਣਾ ਲਾ ਰਿਆ ਉਹ ਸਾਡੀ ਗ੍ਰਾਂਟ ਜਿਹੜੀ ਉਹ ਜ਼ਾਇਆ ਚਲ ਜਾਣੀ ਪੈਸੇ ਕੇਂਦਰ ਦੇ ਵਾਪਸ ਚਲ ਜਾਣੇ वैसे वो पैसा है भी बहुत थोड़ा सा ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਅਗਰ ਝੋਨੇ ਤੋਂ ਕਿਸੇ ਨੂੰ ਹਟਵਾਉਣਾ ਪਵੇਗਾ ਤਾਂ ਸਾਨੂੰ ਫਿਰ ਬਹੁਤ ਵੱਡੇ ਪੱਧਰ ਦੇ ਉੱਤੇ ਕੇਂਦਰ ਦੀ ਸਰਕਾਰ ਨਾਲ ਗੱਲ ਕਰਨੀ ਪਵੇਗੀ ਕਿਉਂਕਿ ਝੋਨੇ ਦਾ ਜਿਹੜਾ ਪਰਚੇਜ਼ ਆ ਕੇਂਦਰ ਸਰਕਾਰ ਸਾਡੇ ਤੋਂ ਹਰ ਸਾਲ ਕਰਦੀ ਆ ਉਹ 45000 ਕਰੋੜ ਰੁਪਏ ਦਾ ਝੋਨੇ ਦੀ ਪਰਚੇਜ਼ ਹੋ ਰਹੀ ਪੰਜਾਬ ਚ ਜਿਹੜੀ ਸੀਸੀਲ ਲਿਮਿਟ ਹੈ ਨਾ ਉਹ ਤੀ 35000 ਕਰੋੜ ਰੁਪਏ ਦੀ ਕਣਕ ਚੱਕਦੇ ਨੇ ਤੇ 45000 ਕਰੋੜ ਰੁਪਏ ਦਾ ਝੋਨਾ ਚੱਕਦੇ ਲੇਕਿਨ ਅੱਜ ਸਰਕਾਰ ਨੇ ਬੜਾ ਪ੍ਰਚਾਰ ਕੀਤਾ ਜਾ ਰਿਹਾ ਅਸੀਂ 299 ਕਰੋੜ ਰੁਪਏ ਰੱਖ ਲਿਆ ਵਾ ਅਸੀਂ ਝੋਨੇ ਤੋਂ ਪਿੱਛੇ ਹਟਾ ਦੇਣ ਵਾਲੇ ਲੋਕਾਂ ਨੂੰ ਇਹ ਤਾਂ ਇੱਕ ਪੈਸੇ ਤੋਂ ਵੀ ਘੱਟ ਆ 45000 ਕਰੋੜ ਰੁਪਏ ਦਾ ਅਗਰ ਆਪਾਂ 299 ਕਰੋੜ ਰੁਪਏ ਪਰਸੈਂਟੇਜ ਵਾਈਜ਼ ਦੇਖਣਾ ਹੋਵੇ ਤਾਂ ਅੱਧੇ ਪਰਸੈਂਟ ਮਤਲਬ ਅੱਧੇ ਪੈਸੇ ਜਿੰਨਾ ਵੀ ਪੈਸਾ ਨੇਗਾ ਕੀ ਇੱਕ ਪੈਸਾ ਜਾਂ ਅੱਧੇ ਪੈਸਾ ਲੋਕਾਂ ਨੂੰ ਦੇ ਕੇ ਝੋਨਾ ਕੀ ਜਿਹੜਾ ਪੰਜਾਬ ਦਾ ਧਰਤੀ ਹਥਰਾਂ ਦਾ ਪਾਣੀ ਬਚਾਇਆ ਜਾ ਸਕਦਾ ਨਹੀਂ ਬਚਾਇਆ ਜਾ ਸਕਦਾ ਸੋ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਦੀ ਬਜਾਏ ਕੇਂਦਰ ਸਰਕਾਰ ਨਾਲ ਜਾ ਕੇ ਜਿਹੜੀ ਝੋਨੇ ਦੀ 45000 ਕਰੋੜ ਰੁਪਏ ਦੀ ਕੈਸ਼ ਕ੍ਰੈਡਿਟ ਲਿਮਿਟ ਆ ਉਸੇ ਦੇ ਵਿੱਚ ਕੁਝ ਇਸ ਤਰ੍ਹਾਂ ਦੀਆਂ ਸੋਣੀ ਦੀਆਂ ਫਸਲਾਂ ਪਾਓ ਔਰ ਉਹਨਾਂ ਨੂੰ ਐਮਐਸਪੀ ਦਿਓ ਕਿ ਕਿਸਾਨਾਂ ਨੇ ਜ਼ਿਮੀਂਦਾਰਾਂ ਨੇ ਉਦੋਂ ਤੱਕ ਝੋਨਾ ਨਹੀਂ ਛੱਡਣਾ ਜਦ ਤੱਕ ਉਹਨਾਂ ਨੂੰ 50 60 65000 ਰੁਪਏ ਦੀ ਉਥੋਂ ਦੀ ਆਮਦਨ ਪ੍ਰਤੀ ਏਕੜ ਜਿਹੜੀ ਝੋਨੇ ਚ ਆਉਂਦੀ ਉਹ ਨਾ ਮਿਲੇ ਇਸ ਕਰਕੇ ਇਹ ਜਿਹੜਾ ਉਹਨਾਂ ਦਾ ਦਾਵਾ ਵੀ ਜਿਹੜਾ ਵਾ ਉਹ ਇੱਕ ਤਾਂ ਬਿਲੇਟਡ ਵੀ ਆ ਇੰਨੀ ਦੇਰ ਬਾਅਦ ਕੀਤਾ ਜਦੋਂ ਝੋਨਾ ਲੱਗ ਗਿਆ ਹੁਣ ਕਿਹੜੇ ਵੇਲੇ ਲੋਕੀ ਉਹ 17500 ਰੁਪਿਆ 1 ਹੈਕਟੇਅਰ ਦਾ ਭਾਅ ਕਿ 7000 ਰੁਪਿਆ ਇੱਕ ਕਿੱਲੇ ਦਾ ਜਿਹੜਾ ਜਣਾ ਉਹ ਕੌਣ ਲਊਗਾ ਆਣ ਕੇ ਤੁਹਾਡੇ ਕੋਲੋਂ ਸੋ ਇਹ ਗ੍ਰਾਂਟ ਵੀ ਵੇਸਟ ਹੋ ਗਈ ਤੀਸਰੀ ਗੱਲ ਕਿ ਜਿਹੜਾ ਨਹਿਰੀ ਪਾਣੀ ਆ ਇੱਕ ਬੜਾ ਪ੍ਰਚਾਰ ਕੀਤਾ ਜਾ ਰਿਹਾ ਜਿੱਦਾਂ ਆਹ ਪ੍ਰਚਾਰ ਕੀਤਾ ਸੀਗਾ ਬੜੀ ਬਿਜਲੀ ਆ ਗਈ ਬੜੇ ਵਾਰੇ ਨਿਆਰੇ ਹੋ ਗਏ ਇੱਕ ਪ੍ਰਚਾਰ ਪੰਜਾਬ ਸੀ ਵੀ ਚਲਾਇਆ ਹੋਇਆ ਕਿ ਅਸੀਂ ਨਹਿਰਾਂ ਦਾ ਇਰੀਗੇਸ਼ਨ ਦਾ ਪਾਣੀ ਜਿਹੜਾ ਹੈ ਉਹ ਹਰ ਖਾਲ ਤੱਕ ਹਰ ਖੇਤ ਤੱਕ ਪਹੁੰਚਾਤਾ ਨਹਿਰੀ ਪਟਵਾਰੀਆਂ ਦੀਆਂ ਬਾਹਾਂ ਮਰੂੜ ਕੇ ਪ੍ਰੈਸ਼ਰ ਪਾ ਕੇ ਉਹਨਾਂ ਤੇ ਰਿਪੋਰਟ ਲਈ ਜਾੜੀ ਕਿ ਤੁਸੀਂ ਇਹ ਰਿਪੋਰਟ ਦਿਓ ਕਿ 100% ਇਰੀਗੇਸ਼ਨ ਕਨਾਲ ਸਿਸਟਮ ਦੀ ਜਿਹੜਾ ਪੰਜਾਬ ਦੇ ਖੇਤੀ ਤੱਕ ਖੇਤਾਂ ਤੱਕ ਕੌਣ ਚੁੱਪੀ ਜੇ 100% ਨਹਿਰੀ ਪਾਣੀ ਪੰਜਾਬ ਦੇ ਖੇਤਾਂ ਤੱਕ ਪਹੁੰਚ ਗਿਆ ਤੇ ਫਿਰ 14 ਲੱਖ ਟਿਊਬਲ ਤੋਂ ਬੰਦ ਕਰ ਦੇਣਾ ਚਾਹੀਦਾ ਸੀ ਸਾਨੂੰ ਲੇਕਿਨ ਟਿਊਬਲ ਤਾਂ ਨਿਰੰਤਰ ਉਸੇ ਤਰੀਕੇ ਨਾਲ ਚੱਲ ਰਿਹਾ ਤਾਂ ਹੀ ਉਹ ਤੋਂ ਲੋਕੀ ਬਿਜਲੀ ਦੀ ਤੁਹਾਡੇ ਤੋਂ ਮੰਗ ਕਰ ਰਹੇ ਨੇ ਔਰ ਇਹ ਵੀ ਮੈਂ ਸਮਝਦਾ ਬੜੀ ਡੇਂਜਰਸ ਪਤਾ ਨਹੀਂ ਕੌਣ ਕਰ ਰਿਹਾ ਇਹਨਾਂ ਦੀ ਕੇਂਦਰ ਦੀ ਸਰਕਾਰ ਸੌਰੀ ਇਹਨਾਂ ਦਾ ਕੋਈ ਕੇਂਦਰੀ ਲੀਡਰ ਇਹਦੇ ਪਿੱਛੇ ਆ ਕਿਉਂਕਿ ਇਹ ਇਹਦੇ ਨਾਲ ਸਾਡਾ ਐਸਵਾਈਐਲ ਦਾ ਕੇਸ ਖਰਾਬ ਹੋ ਰਿਹਾ ਵਾ ਕਿਉਂਕਿ ਜੇ ਅਗਰ ਫਰਜ਼ ਕਰੋ ਕੱਲ ਨੂੰ ਅਸੀਂ ਇੱਕ ਰਿਪੋਰਟ ਤਿਆਰ ਕਰ ਲਈ ਕਿ ਅਸੀਂ ਤਾਂ 100% ਨਹਿਰੀ ਪਾਣੀ ਪੰਜਾਬ ਦੇ ਖੇਤਾਂ ਨੂੰ ਪਹੁੰਚਾਤਾ ਤੇ ਉਹ ਕਹਿਣਗੇ ਤੁਹਾਨੂੰ ਹੋਰ ਪਾਣੀ ਦੀ ਕਾਦੀ ਲਈ ਲੋੜ ਐ ਐਸਵਾਈਐਲ ਦੇ ਕੇਸ ਵਿੱਚ ਹਰਿਆਣਾ ਸਰਕਾਰ ਜਾ ਕੇ ਦਿੱਲੀ ਚ ਸੁਪਰੀਮ ਕੋਰਟ ਚ ਕਹੇਗੀ ਕਿ ਪੰਜਾਬ ਦਾ ਤੁਸੀਂ ਰਿਕਾਰਡ ਚੈੱਕ ਕਰ ਲਓ ਜੀ 100% ਪਾਣੀ ਖੇਤਾਂ ਨੂੰ ਲੱਗ ਰਿਹਾ ਇਹਨਾਂ ਦੇ ਨਹਿਰਾਂ ਦਾ ਇਹਨਾਂ ਨੂੰ ਤਾਂ ਪਾਣੀ ਦੀ ਐਕਸਟਰਾ ਲੋੜ ਹੀ ਕੋਈ ਨਹੀਂ ਇਸ ਕਰਕੇ ਐਸਵਾਈਐਲ ਜਲਦੀ ਬਣਾ ਕੇ ਹਰਿਆਣੇ ਤੇ ਦਿੱਲੀ ਨੂੰ ਜਿਹੜਾ ਇਹਦਾ ਪਾਣੀ ਦਿੱਤਾ ਜਾਵੇ ਇਹ ਬਹੁਤ ਡੇਂਜਰਸ ਇੱਕ ਪ੍ਰੋਪਾਗੈਂਡਾ ਪੰਜਾਬ ਦੇ ਖਿਲਾਫ ਚੱਲ ਰਿਹਾ ਵਾ ਭਗਵੰਤ ਮਾਨ ਕਿਉਂ ਚਲਾ ਰਿਹਾ ਵਾ ਕਿਉਂ ਨੇਰੀ ਫਟਵਾਰੀਆਂ ਨੂੰ ਡਿਪਾਰਟਮੈਂਟ ਨੂੰ ਕਿਉਂ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਕਿਉਂ ਉਹਨਾਂ ਤੇ ਪਰਚੇ ਕੀਤੇ ਜਾ ਰਹੇ ਕਿਉਂ ਚਾਰਜਸ਼ੀਟ ਕੀਤਾ ਜਾ ਰਿਹਾ ਇਸ ਗੱਲ ਦਾ ਖੁਲਾਸਾ ਇਸ ਗੱਲ ਦਾ ਜਵਾਬ ਤਾਂ ਭਗਵੰਤ ਮਾਨ ਹੀ ਦੇ ਸਕਦਾ ਔਰ ਕੱਲ ਪਰਸੋ ਇੱਕ ਪ੍ਰੈਸ ਕਾਨਫਰੰਸ ਵਿੱਚ ਇੱਕ ਪੱਤਰਕਾਰ ਨੇ ਪੁੱਛ ਲਿਆ ਕਿ ਐਸਵਾਈਐਲ ਬਾਰੇ ਤੁਸੀਂ ਕੀ ਕਹਿਣਾ ਐਸਵਾਈਐਲ ਬਾਰੇ ਭਗਵੰਤ ਜੀ ਅੰਦਾ ਨੇ ਜੀ ਇਹ ਮੈਟਰ ਸਬਜੂਡਿਸ ਸਭ ਤੋਂ ਇੰਪੋਰਟੈਂਟ ਜਿੱਦਾਂ ਸਾਡੀ ਜੀਵਨ ਰੇਖਾ ਹੈ ਨਾ ਇੰਦਾ ਸਾਡਾ ਪੰਜਾਬ ਸਾਡੀ ਜੀਵਨ ਰੇਖਾ ਸਾਡਾ ਪਾਣੀ ਮੁੱਕਦਾ ਜਾ ਰਿਹਾ 14 ਲੱਖ ਕਿਊਬਲ ਨਾਲ ਲਗਾਤ 153 ਬਲਾਕਾਂ ਚੋਂ 119 ਬਲਾਕ ਧਰਤੀ ਹੇਠਲੇ ਜਿਹੜੇ ਗਰਾਊਂਡ ਵਾਟਰ ਦੇ ਨੇ ਉਹ ਡਾਰਕ ਜ਼ੋਨ ਚ ਨੇ ਅਗਰ ਇਸੇ ਤਰ੍ਹਾਂ ਨਾ ਹੋਇਆ ਤੇ ਆਪਾਂ ਪਾਣੀ ਮੁਕਾ ਕੇ ਭੇਜਾਂਗੇ ਲੇਕਿਨ ਭਗਵਾਨ ਨੇ ਕਹਿਆ ਜੀ ਸਭ ਜੁੜੇ ਸਾ ਮਤਲਬ ਆਪਾਂ ਹਰ ਗੱਲ ਦੇ ਉੱਤੇ ਬੋਲ ਸਕਦੇ ਆ ਲੇਕਿਨ ਕਿਸੇ ਐਸਆਈ ਵਾਲੇ ਜਿਹੜੇ ਇੰਪੋਰਟੈਂਟ ਮਸਲੇ ਤੇ ਇਹਨੂੰ ਠੋਕ ਕੇ ਕਹਿਣਾ ਚਾਹੀਦਾ ਸੀਗਾ ਕਿ ਅਸੀਂ ਪੰਜਾਬ ਦਾ ਕੋਈ ਵੀ ਇੱਕ ਬੂੰਦ ਪਾਣੀ ਬਾਹਰ ਨਹੀਂ ਜਾਣ ਦੇਵਾਂਗੇ ਔਰ ਜਿਹੜੀ ਇਹ ਰਿਪੋਰਟ ਤਿਆਰ ਕੀਤੀ ਜਾਦੀ ਨਹਿਰੀ ਫਟਵਾਰੀਆਂ ਤੋਂ ਇਹਦੇ ਤੇ ਪੰਜਾਬ ਸਰਕਾਰ ਜ਼ਰੂਰ ਗੌਰ ਕਰੇ ਔਰ ਦッセ ਲੋਕਾਂ ਨੂੰ ਕਿ ਇਹ ਤੁਸੀਂ 100% ਦੀ ਰਿਪੋਰਟ ਕਿਉਂ ਤਿਆਰ ਕਰ ਰਹੇ ਹੋ ਕਿਉਂਕਿ ਮਾਲਵਾ ਸਮੇਤ ਦੋਆਬਾ ਸਾਡਾ ਬਿਸਤਵਾਬ ਕਨਾਲ ਮਾਜੇ ਵਿੱਚ ਯੂਬੀਡੀਸੀ ਦਾ ਕਨਾਲ ਹੈ ਇਹਨਾਂ ਵਿੱਚ ਜਿਹੜੀ ਨਾਰਮਲ ਕੋਰਸ ਵਿੱਚ 21% ਪਾਣੀ ਖੇਤਾਂ ਨੂੰ ਲੱਗਦਾ ਸੀਗਾ ਚਲੋ 21 ਨਹੀਂ ਵਧਾ ਕੇ ਥੋੜਾ ਹੋਰ 5 7 10% ਹੋ ਗਿਆ ਹੋਊਗਾ ਲੇਕਿਨ 100% ਕਹਿਣਾ ਕਿ ਖੇਤਾਂ ਨੂੰ ਪਾਣੀ ਲੱਗ ਰਿਹਾ ਵਾ ਜਿਹੜਾ ਉਹ ਇੱਕ ਕੋਝਾ ਮਜ਼ਾਕ ਹੈ ਤੇ ਉਹਦੇ ਨਾਲ ਆਪਣਾ ਐਸਵਾਈਐਲ ਦਾ ਕੇਸ ਜਿਹੜਾ ਉਹ ਆਪਾਂ ਕਮਜ਼ੋਰ ਕਰ ਰਹੇ ਕਮਿੰਗ ਬੈਕ ਟੂ ਦਾ ਪੁਆਇੰਟ ਕੀ ਤੁਸੀਂ ਤਰੇੜਾ ਦੇਖ ਸਕਦੇ ਹੋ ਹਾਲਤ ਕੀ ਆ ਸਾਡੇ ਛੋਨੇ ਦੀ ਇੱਧਰ ਵੀ ਇਹ ਬਹੁਤ ਬੁਰੀ ਹਾਲਤ ਹੈ ਅਗਰ ਬਾਰਿਸ਼ ਅੱਛੇ ਤਰੀਕੇ ਨਾਲ ਚੱਜ ਨਾ ਮੌਨਸੂਨ ਨਾ ਪਈ ਤਾਂ ਇਹ ਸਾਰਾ ਜਿਹੜਾ ਝੋਨਾ ਹੈ ਇਹਨਾਂ ਨੂੰ ਸ਼ਾਇਦ ਵਾਹਣਾ ਪਵੇਗਾ ਮੈਨੂੰ ਪੰਨੀ ਵਾਲੇ ਤੋਂ ਲੰਬੀ ਹਲਕੇ ਤੋਂ ਬਹੁਤ ਸਾਰੇ ਟੈਲੀਫੋਨ ਆਏ ਔਰ ਹੋਰ ਵੀ ਗੁਰਦਾਸਪੁਰ ਤੋਂ ਕਾਨੂੰ ਆਣ ਤੋਂ ਅਤੇ ਹੋਰ ਇਲਾਕਿਆਂ ਤੋਂ ਵੀ ਆਏ ਤਾਂ ਕਰਕੇ ਮੈਂ ਤੁਹਾਡੀ ਸੇਵਾ ਵਿੱਚ ਇੱਥੇ ਹਾਜ਼ਰ ਹੋ ਕੇ ਸਰਕਾਰ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਕਿ ਆਪਣਾ ਕੀਤੀ ਹੋਈ ਕਮਿਟਮੈਂਟ ਜਿਹੜੀ 8.5 8 ਘੰਟੇ ਵਿੱਚ ਲਈਦੀ ਆ ਨਿਰਵਿਗਨ ਬਿਜਲੀ ਜਿਹੜੀ ਕਿਸਾਨਾਂ ਨੂੰ ਝੋਨੇ ਦੇ ਵਾਸਤੇ ਜਾਵੇ ਅੱਜ ਦਾ ਮੇਰਾ ਇਹ ਮਸਲਾ ਜਿਹੜਾ ਤਿੰਨ ਇਸ਼ੂ ਸੀਗੇ ਇੱਕ ਪਾਣੀ ਦੀ ਕਮੀ ਬਿਜਲੀ ਦੀ ਇੱਕ ਜਿਹੜਾ ਉਹ ਬਹੁਤ ਰਿਲੇਟਡ 7000 ਰੁਪਏ ਕਿੱਲੇ ਦਾ ਦੇਣ ਦੇ ਕਿ ਝੋਨਾ ਨਾ ਬੀਜੋ ਝੋਨਾ ਤਾਂ ਲੱਗ ਚੁੱਕਾ ਵਾ ਤੀਸਰਾ ਕਿ ਨਹਿਰੀ ਪਟਵਾਰੀਆਂ ਤੋਂ ਜ਼ਬਰਦਸਤੀ 100% ਖਾਲਾਂ ਤੱਕ ਤੇ ਪੰਜਾਬ ਦੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚ ਗਿਆ ਉਹ ਕਿਉਂ ਨਹੀਂ ਦਿੱਤੀ ਜਾ ਰਹੀ ਹੈ ਇਸ ਗੱਲ ਦਾ ਜਿਹੜਾ ਜਵਾਬ ਹੈ ਪੰਜਾਬ ਸਰਕਾਰ ਇਹਨਾਂ ਦੇ ਅਫਸਰਾਂ ਨੂੰ ਜਾਂ ਪੋਲਿਟੀਕਲ ਬੰਦੇਆਂ ਨੂੰ ਜਾਂ ਖੇਤੀਬਾੜੀ ਮਿਨਿਸਟਰ ਐਗਰੀਕਲਚਰ ਜਿਹੜੇ ਉਹਨਾਂ ਨੂੰ ਇਹ ਗੱਲ ਦਾ ਜਵਾਬ ਜਿਹੜਾ ਪੰਜਾਬ ਦੇ ਲੋਕਾਂ ਨੂੰ ਦੇਣਾ ਤੇ ਇਹਦਾ ਮੇਰੇ ਨਾਲ ਜੁੜਨ ਵਾਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਬਣੀ ਰਹੋ ਹਰ ਤਾਜ਼ਾ ਅਪਡੇਟ ਲਈ ਔਨਸਕਾਈ ਟੀਵੀ ਦਿਨਾਲ